ਇਹ ਆ ਗਿਆ ਜੀ ਕੋਠੀ ਦਾ ਫਸਟ ਬੈੱਡਰੂਮ। ਇਹ ਜਿਹੜਾ ਇੱਥੇ ਬਾਥਰੂਮ ਦਿੱਤਾ ਹੋਇਆ, ਇਹ ਕਾਮਨ ਰਹੇਗਾ, ਬੈੱਡਰੂਮ ਨਾਲ ਵੀ ਅਟੈਚ ਹੈ। ਤੇ ਦੂਸਰੇ ਪਾਸੇ ਇਹਦੀ ਐਂਟਰੀ ਹੈਗੀ ਲੌਬੀ ਦੇ ਵਿੱਚ। ਫਸਟ ਬੈੱਡਰੂਮ ਦੇ ਵਿੱਚ ਡਾਊਨ ਸੀਲਿੰਗ ਹੋਈ ਹੋਈ ਆ, ਫੈਨ ਵਿੱਚ ਤੁਹਾਨੂੰ ਮਿਲੇਗਾ, ਬੈੱਡ ਬਣੇ ਹੋਏ ਨੇ, ਏਸੀ ਤੁਹਾਨੂੰ ਵਿੱਚ ਹੀ ਮਿਲਣਗੇ ਜੀ। ਆਹ ਦੇਖੋ, ਕੱਪ ਬੋਰਡ ਫੁੱਲ ਹਾਈਟ ਦੇ ਬਣੇ ਹੋਏ ਨੇ, ਪ੍ਰੋਪਰ ਦਰਾਜ ਵਗੈਰਾ ਪਏ ਹੋਏ ਨੇ। ਤੇ ਇੱਧਰ ਦਿਖਾ ਦਿਓ ਬਾਥਰੂਮ, ਇੱਧਰ ਨਾਲ ਹੀ ਆ ਗਿਆ ਜੀ ਬਾਥਰੂਮ। ਇਹਦੇ ਵਿੱਚ ਵੀ ਸਾਰਾ ਦੀ ਅਸੈਸਰੀ ਲੱਗੀ ਹੋਈ ਹੈ ਤੇ ਜੈਗਵਾਰ ਦੀ ਲੱਗੀ ਹੋਈ ਹੈ। ਡਿਵਾਈਡਰ ਇਹਦੇ ਜੈਗਵਾਰ ਦੇ ਰਹਿਣਗੇ, ਫੁੱਲ ਹਾਈਟ ਤੱਕ ਟਾਇਲ ਲੱਗੀ ਹੋਈ ਹੈ। ਆਜੋ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਬੈੱਡਰੂਮ। ਦੂਜਾ ਬੈੱਡਰੂਮ ਵੀ ਤੁਹਾਨੂੰ ਪ੍ਰੋਪਰ ਖੁੱਲ੍ਹਾ ਡੁੱਲਾ ਮਿਲ ਜੂਗਾ। ਬੈੱਡ ਇਹਦੇ ਵਿੱਚ ਵੀ ਬਣੇ ਹੋਏ ਨੇ ਤੇ ਡਾਊਨ ਸੀਲਿੰਗ ਹੋਈ ਹੋਈ ਆ, ਪ੍ਰੋਪਰ ਫੈਨ ਲੱਗਿਆ ਹੋਇਆ, ਏਸੀ ਤੁਹਾਨੂੰ ਇਹਦੇ ਵਿੱਚ ਦੋ ਮਿਲ ਜਾਣਗੇ। ਇੱਧਰ ਆ ਗਿਆ ਜੀ ਆਪਣਾ LED panel. ਤੇ ਇਹਦਾ ਜਿਹੜਾ ਬਾਥਰੂਮ ਹੈ, ਇਹਦਾ ਬਾਥਰੂਮ ਵੀ ਅਟੈਚ ਹੈ। ਆਜੋ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਕੰਮ। ਜੈਗਵਾਰ ਦੇ ਡਿਵਾਈਡਰ ਰਹਿਣਗੇ, ਵਾਲ ਹੈਂਗਿੰਗ ਸਿੱਟਾਂ ਨੇ, ਫੁੱਲ ਹਾਈਟ ਤੱਕ ਟਾਇਲ ਲੱਗੀ ਹੋਈ ਹੈ, ਅਸੈਸਰੀ ਸਾਰੀ ਲੱਗੀ ਹੋਈ ਹੈ ਜੀ, ਫੈਨ ਵਗੈਰਾ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਵਿੱਚ ਮਿਲਣਗੇ। ਆਹ ਦੇਖੋ ਜੀ, ਇਹਦੇ ਉੱਪਰ ਵੀ ਜਿਹੜੇ ਆਪਣਾ ਪਾਰਟੀਸ਼ਨ ਹੋਈ ਹੋਈ ਆ, ਟਫਨ ਦੀ ਹੋਈ ਹੋਈ ਆ, ਪ੍ਰੋਪਰ ਰੇਲਿੰਗ ਲੱਗੀ ਹੋਈ ਹੈ, ਇਹਦੇ ਉੱਪਰ ਸਟੀਲ ਦੀ ਗ੍ਰਿਲ ਲੱਗੀ ਹੋਈ ਹੈ। ਆਹ ਝੂਮਰ ਵਗੈਰਾ। ਹਾਂਜੀ, ਆਹ ਜਿਹੜੀ ਤੁਸੀਂ ਕੋਠੀ ਦੀ ਵੀਡੀਓ ਦੇਖੀ ਆ, ਇਹ ਹੈਗੀ ਆ 185 ਗਜ। Location ਹੈਗੀ ਆ ਜੀ ਘੁੰਮਣ ਨਗਰ A। ਘੁੰਮਣ ਨਗਰ A ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਨਾਲ ਵਾਲੀ ਰੋਡ ਦੇ ਉੱਤੇ ਪੈ ਜਾਂਦੀ ਹੈ, ਸਰਹਿੰਦ-ਰੋਡ ਦੇ ਬਿਲਕੁਲ ਨਾਲ। ਇਹ ਕੋਠੀ ਡਿਟੇਲ ਇਹ ਹੈ ਵੀ ਇਹਦੇ ਵਿੱਚ 4 ਬੈੱਡਰੂਮ, 4 ਬਾਥਰੂਮ, ਇੱਕ ਕਿਚਨ ਮਿਲ ਜੂਗੀ। ਚੁਗਾਠਾਂ ਨੇ ਇਹਦੀਆਂ ਸਾਗਵਾਨ ਦੀਆਂ, ਪਾਲਿਸ਼ ਹੋਈ ਹੋਈ ਹੈ। ਜੋ ਝੂਮਰ ਵਗੈਰਾ ਤੁਹਾਨੂੰ ਸਾਰਾ ਦਿਖਾਇਆ ਵੀਡੀਓ ਦੇ ਵਿੱਚ, ਉਹ ਸਾਰਾ ਵਿੱਚ ਮਿਲੂਗਾ ਜੀ। ਤੁਹਾਨੂੰ ਕੋਠੀ ਵਧੀਆ ਲੱਗੀ, ਤੁਸੀਂ ਕੋਠੀ ਲੈਣਾ ਚਾਹੁੰਦੇ ਹੋ ਜਾਂ ਕੋਠੀ ਦੇਖਣਾ ਚਾਹੁੰਦੇ ਹੋ, ਸਾਡੇ ਨੰਬਰ ਤੇ ਫੋਨ ਕਰ ਸਕਦੇ ਹੋ, 8264231001। ਇਸ ਨੰਬਰ ਤੇ ਫੋਨ ਕਰਕੇ ਆ ਜਿਓ, ਆਪਾਂ ਤੁਹਾਨੂੰ ਕੋਠੀ ਦਿਖਾ ਦਾਂਗੇ, ਨਾਲੇ ਕੋਠੀ ਦੀ ਪੂਰੀ ਡਿਟੇਲ ਦੱਸ ਦਾਂਗੇ। ਧੰਨਵਾਦ।